ਵੀ ਗੱਡੀ ਨੇ ਪਿਛਲਾ ਹਿੱਸਾ ਵੀ ਇੱਕ ਵਾਰੀ ਵੀ ਬ੍ਰੇਕ ਨਹੀਂ ਮਾਰੇ ਹੈਗੇ ਬੱਸ ਵਾਲੇ ਨੇ। ਆਹ ਦੇਖੋ ਤੁਸੀਂ, ਆਹ ਦਿਖਾਓ ਆਹ ਚੀਜ਼ ਵੀ ਮਾੜੀ ਮੋਟੀ ਬੰਦਾ ਕੋਸ਼ਿਸ਼ ਤਾਂ ਕਰਦਾ ਵੀ ਮੈਂ ਮੂਰੇ ਕੋਈ ਚੀਜ਼ ਆ ਗਈ, ਮੈਂ ਬ੍ਰੇਕ ਨਹੀਂ ਲਾਏ।
ਇਹ ਤਾਂ ਸਾਨੂੰ ਐ ਕਹਿੰਦੇ ਨੇ ਅਸੀਂ ਪ੍ਰਧਾਨ ਆ, ਅਸੀਂ ਥੱਪੜ ਮਾਰਾਂਗੇ, ਸਾਡੇ ਥੱਪੜ ਮਾਰੋਗੇ ਤੁਸੀਂ? ਇਹ ਪ੍ਰਧਾਨ ਹੋ, ਅਸੀਂ ਵੀ ਕਰਦੇ ਗੱਲ, ਪ੍ਰਧਾਨ ਹੋ ਕੇ ਥੱਪੜ ਮਾਰਾਂਗੇ ਸਾਡੇ, ਤੁਸੀਂ ਸਾਡੇ ਥੱਪੜ ਮਾਰੋਗੇ? ਇਹ ਸਰਕਾਰ ਤੁਹਾਡੀ, ਥੱਪੜ ਮਾਰੋਗੇ ਤੁਸੀਂ ਸਾਡੇ?
क्या नेम है आपका?
सरदार मल जाट।
क्या हादसा क्या हुआ है ये?
हाँ साहब, मैं गाड़ी घुमाने के लिए इधर ले रहा था आगे, तो आगे कोई वो ठेला खड़ा था सब्जी का।
ठीक है।
तो उसके चक्कर में मैं तो खड़ा था, इधर से बस वाला आया और ब्रेक ही टच नहीं किया, उसने अंदर डाल दी गाड़ी को।
ओके, तो गलती क्या थी? वो बस वाला ज़्यादा तेज था?
बस वाला स्पीड में नहीं था, लास्ट 30-35 की स्पीड में था, लेकिन उसने ब्रेक टच नहीं किया।
तो तभी ये एक्सीडेंट हुआ?
तब एक्सीडेंट हुआ।
तो उसे दूर से गाड़ी नहीं दिखी भी गाड़ी क्रॉस कर रही है?
अब वो बोल रहा है भाई मेरे को एकदम दिखी है गाड़ी इमरजेंसी में।
तो गाड़ी यहाँ पे क्रॉस कर रही थी तो दूर से पता?
गाड़ी खड़ी थी।
ठीक है।
गाड़ी खड़ी थी, आगे ठेला था इसलिए।
तो आपके गाड़ी के साइड में लाइटें हैं जो दूर से दिख जाए भी गाड़ी खड़ी है, रिफ्लेक्टर या कुछ और?
दिन उग गया ना, 6 बज गए, 6 बजे का टाइम था।
दिन था।
हाँ।
ਅਮਰਪ੍ਰੀਤ ਸਿੰਘ।
ਤੁਸੀਂ ਡਰਾਈਵਰ ਸੀ ਬਾਈ ਜੀ ਬੱਸ ਦੇ? ਠੀਕ ਹੈ। ਕਿਹੜੇ ਡਿਪੂ ਦੀ ਬੱਸ ਹੈ?
ਇਹ ਸੰਗਰੂਰ ਡਿਪੂ ਦੀ ਬੱਸ।
ਠੀਕ ਹੈ। ਕੀ ਹਾਦਸਾ ਕਿੱਦਾਂ ਹੋਇਆ ਬਾਈ ਜੀ?
ਧੁੰਦ ਦੇ ਕਾਰਨ ਬਾਈ ਗੱਡੀ ਰੋਡ ਤੇ ਵਿਚਾਲੇ ਬੈਕ ਕਰ ਰਿਹਾ ਸੀ, ਇਹ ਨਹੀਂ ਪਤਾ ਕਿ ਅੱਗੇ ਕਰ ਰਿਹਾ ਸੀ, ਵਿਚਾਲੇ ਗੱਡੀ ਖੜੀ ਸੀ।
ਠੀਕ ਹੈ।
ਤੇ ਕੋਈ ਇਹਦੇ ਲਾਈਟ ਬੱਤੀ ਨਹੀਂ ਚੱਲ ਰਹੀ ਸੀਗੀ।
ਠੀਕ ਹੈ।
ਉਹਦੇ ਕਾਰਨ ਕੁਝ ਨਹੀਂ ਦਿਸਿਆ ਹੈਗਾ, ਇਹ ਗੱਡੀ 'ਚ ਗੱਡੀ ਟੱਕਰ ਹੋ ਗਈ।
ਧੁੰਦ ਕਿੰਨੀ ਕੁ ਸੀ ਬ੍ਰਦਰ?
ਬਹੁਤ ਜ਼ਿਆਦਾ ਸੀਗੀ।
ਠੀਕ ਹੈ, ਤਾਂ ਤੁਹਾਨੂੰ ਦਿਖਿਆ ਨਹੀਂ ਗਿਆ ਧੁੰਦ ਕਾਰਨ?
ਕੁਝ ਨਹੀਂ ਦਿਸ ਰਿਹਾ ਸੀ, ਹੁਣ ਵੀ ਧੁੰਦ ਆ ਬਹੁਤ ਜ਼ਿਆਦਾ ਹੈ।
ਤੇ ਨਾ ਕੋਈ ਰਿਫਲੈਕਟਰ ਸੀ?
ਨਹੀਂ, ਕੁਝ ਨਹੀਂ ਚੱਲ ਰਿਹਾ ਸੀ, ਕੋਈ ਬੱਤੀ ਨਹੀਂ ਚੱਲ ਰਹੀ, ਕੁਝ ਨਹੀਂ ਚੱਲ ਰਿਹਾ ਸੀ ਇਸਦਾ।
ਤਾਂ ਕਿੱਦਾਂ ਬੱਚਤ ਰਹਿ ਗਈ ਸਵਾਰੀਆਂ ਦੀ?
ਸਵਾਰੀ ਸਾਰੀ ਬਚਤ ਰਹਿ ਗਈ।
ਠੀਕ ਹੈ। ਕਿੰਨੀਆਂ ਕੁ ਸਵਾਰੀਆਂ ਸੀ ਬੱਸ?
ਸਵਾਰੀਆਂ 7 ਸਵਾਰੀਆਂ ਸੀਗੀਆਂ।
ਠੀਕ ਹੈ, ਓਕੇ।
ਹਾਂ, ਸਵੇਰੇ 6:15 6:15 ਦਾ ਟਾਈਮ ਸੀਗਾ।
ਪਰਮਜੀਤ ਜੀ, ਤੁਸੀਂ ਵੀ ਬੱਸ ਦੇ ਵਿੱਚ ਸੀ?
ਹਾਂਜੀ ਹਾਂਜੀ।
ਠੀਕ ਹੈ। ਕੀ ਗੱਲਬਾਤ ਕੀ ਹੋਈ ਸੀ, ਐਕਸੀਡੈਂਟ ਕਿੱਦਾਂ?
ਬਸ ਉਹ ਟਰਾਲਾ ਮੂਹਰੇ ਆਹ ਮੁੜਦਾ ਸੀ, ਖਾਣੀ ਟਰੱਕ ਸੀ, ਖਾਣੀ ਟਰਾਲਾ ਸੀ, ਇਹਨਾਂ ਨੂੰ ਆਪ ਪਤਾ ਕਨੈਕਟਰ।
ਠੀਕ ਹੈ ਜੀ।
ਉਹਦੇ ਉਹ ਵਿੱਚ ਵੱਜੀ ਜਾ ਕੇ ਬਸ।
ਠੀਕ ਹੈ। ਤਾਂ ਕਿ ਸੱਟਾਂ ਕਿੰਨੀਆਂ ਕੁ ਲੱਗੀਆਂ ਨੇ?
ਹਾਂਜੀ।
ਠੀਕ ਹੈ, ਬੱਚਤ ਹੈ?
ਹਾਂਜੀ, ਬਚਤ, ਹਾਂਜੀ।
CSC Bhawanigarh.
Doctor ਸਾਹਿਬ, ਇੱਕ PRTC ਦਾ ਐਕਸੀਡੈਂਟ ਹੋਇਆ, ਕੀ ਮਾਮਲਾ ਹੋਇਆ ਤੁਹਾਡੇ ਕੋਲ?
ਇਹ ਸਾਡੇ ਕੋਲੋਂ ਅਚਾਨਕ ਇੱਕ ਕੋਈ ਥਰਡ ਪਾਰਟੀ ਛੱਡ ਕੇ ਗਏ ਸੀ ਇਹਨਾਂ ਨੂੰ, ਕੋਈ ਨਾ ਕੰਡਕਟਰ, ਬੱਸ ਦਾ ਕੰਡਕਟਰ, ਉਹ ਤਿੰਨ ਨਾਲ ਹੋਰ ਪੇਸ਼ੈਂਟ ਸੀ, ਟੋਟਲ 4 ਪੇਸ਼ੈਂਟ ਆਏ ਸਾਡੇ ਕੋਲ। ਉਹਦੇ ਅਕੋਰਡਿੰਗ ਕਹਿੰਦੇ ਵੀ ਇਹ ਐਕਸੀਡੈਂਟ ਹੋਇਆ ਕਿ ਬੱਸ ਹਿੱਟ ਕੀਤੀ ਕਿਸੇ ਹੋਰ ਵਹੀਕਲ ਨਾਲ।
ਤੇ ਹਾਲਾਤ ਤੋਂ ਤਾਂ ਇੱਦਾਂ ਹੀ ਲੱਗਦਾ ਵੀ ਕਾਫੀ ਜ਼ਿਆਦਾ ਨੁਕਸਾਨ ਲੱਗਦਾ, ਪਰ ਮਰੀਜ਼ਾਂ ਦੇ ਹਾਲਾਤ ਤੇ ਹੈ ਵੀ ਇੱਕ ਦੋ ਮਰੀਜ਼ਾਂ ਦੇ ਜ਼ਿਆਦਾ ਸੀਰੀਅਸ ਸੀ, ਜਿਨ੍ਹਾਂ ਦੇ ਅਸੀਂ ਸਟਿਚ ਲਾਤੇ ਆ, ਉਹਨਾਂ ਨੂੰ ਰੈਫਰ ਕਰਤਾ ਹੈ। ਬਾਕੀ ਦੋ ਮਰੀਜ਼ ਸੇਫ ਨੇ ਤੇ ਇੰਨੀ ਕੁ ਸਾਨੂੰ ਅਜੇ ਤਾਂ ਫਿਲਹਾਲ ਜਾਣਕਾਰੀ ਹੈਗੀ ਹੈ। ਤੇ ਜਿਹੜੇ ਮਰੀਜ਼ ਲਿਆਂਦੇ ਗਏ, ਉਹ ਇੱਕ ਥਰਡ ਪਾਰਟੀ ਦੁਆਰਾ ਲਿਆਂਦੇ ਗਏ, ਕੋਈ ਮੁਲਾਜ਼ਮ ਨਹੀਂ ਅਜੇ ਤੱਕ ਇੱਥੇ ਵਿਜ਼ਿਟ ਹੋਇਆ ਨਾ ਕੋਈ।
ਤਾਂ ਕੋਈ ਸਰ ਜ਼ਿਆਦਾ ਗੰਭੀਰ ਸੱਟਾਂ ਤਾਂ ਨਹੀਂ?
ਗੰਭੀਰ ਕੋਈ ਸਿਰ ਤੇ ਸੱਟ ਇੱਕ ਮਰੀਜ਼ ਦੇ ਹੀ ਹੈਗੀ ਗੰਭੀਰ, ਬਾਕੀ ਠੀਕ ਹੈ।
ਅੱਬਾ ਜੀ, ਕੀ ਹਾਦਸਾ ਹੋਇਆ ਇਹ?
ਇਹ ਹਾਦਸਾ ਇਹ ਸਵੇਰੇ ਇੱਕ ਨਾ ਧੁੰਦ ਕਾਰਨ ਹੋਇਆ ਥੋੜਾ ਜਿਹਾ ਇਹ।
ਠੀਕ ਹੈ ਜੀ।
ਇਹ ਜਿਹੜਾ ਟਰੱਕ ਵਾਲਾ ਸੀਗਾ, ਇਹਨੇ ਅੱਗੇ ਪਿੱਛੇ ਦੇਖਿਆ ਨਹੀਂ ਵੀ ਖਾਲੀ, ਇਹਨੇ ਸੋਚਿਆ ਵੀ ਖਾਲੀ ਆ, ਇਹ ਇਥੋਂ ਬੈਕ ਕਰ ਰਿਹਾ ਸੀਗਾ।
ਠੀਕ ਹੈ ਜੀ।
ਪਿੱਛੋਂ PRTC ਬੱਸ ਆਈ, ਬੱਸ ਵਾਲੇ ਨੇ ਅੱਗੇ ਟਰੱਕ ਦੇਖਿਆ ਨਹੀਂ ਹੈਗਾ, ਧੁੰਦ 'ਚ ਦਿਖਿਆ ਨਹੀਂ, ਉਹਨੇ ਆ ਕੇ ਉਹਦੇ ਵਿੱਚ ਲੱਗੀ।
ਠੀਕ ਹੈ, ਤਾਂ ਸਵਾਰੀਆਂ ਦੀ ਬੱਚਤ ਹੈ?
ਸਵਾਰੀਆਂ ਦੇ ਲੱਗੀ ਆ, ਮਤਲਬ 5-10 ਦੇ ਸਵਾਰੀਆਂ ਲੱਗੇ ਨੇ ਸੱਟਾਂ, ਮਾਮੂਲੀ ਸੱਟਾਂ ਆਈਆਂ ਨੇ।
ਕੀ ਲੱਗਦਾ ਧੁੰਦ ਕਾਰਨ ਇਹ ਹਾਦਸਾ ਵਾਪਰਿਆ?
ਇਹ ਧੁੰਦ ਕਾਰਨ ਹੋਇਆ, ਇਹ ਧੁੰਦ ਕਾਰਨ ਹੋਇਆ।
ਸਰ, ਕਿਵੇਂ ਦੇਖਦੇ ਹੋ, ਸੜਕ ਸੁਰੱਖਿਆ ਫੋਰਸ ਲਗਾਤਾਰ ਪਹੁੰਚਦੀ ਹੈ ਤੇ ਧੁੰਦ ਵੱਧਦੀ ਜਾ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਇਹ ਹੈ ਵੀ ਅਸੀਂ ਲੋਕਾਂ ਨੂੰ ਇਹ ਵੀ ਅਵੇਅਰ ਕਰਦੇ ਹਾਂ ਵੀ ਜੋ ਅੱਗੇ ਧੁੰਦ ਦੇ ਅੱਗੇ ਮਤਲਬ ਦਿਨ ਆ ਰਹੇ ਨੇ, ਸਲੋ ਚੱਲੋ, ਅੱਗਾ ਪਿੱਛਾ ਦੇਖ ਕੇ ਚੱਲੋ। ਅਸੀਂ ਟਰੱਕ ਵਾਲੇ ਨੂੰ ਵੀ ਕਹਿੰਦੇ ਹਾਂ ਵੀ ਤੁਸੀਂ ਇਕੱਲਾ ਇਕੱਲਾ ਜਾਣਾ ਹੁੰਦਾ, ਨਾਲ ਇੱਕ ਕੰਡਕਟਰ ਵੀ ਹੋਵੇ, ਕਿਉਂਕਿ ਨਾਲ ਸੇਫ ਅੱਗੇ ਦੱਸ ਸਕਦਾ ਵੀ ਉਦੋਂ ਕੋਈ ਰੋਕ ਸਕਦਾ ਟ੍ਰੈਫਿਕ ਨੂੰ। ਪਰ ਲੋਕਾਂ ਨੂੰ ਇਹੀ ਕਹਿੰਦਾ ਵੀ ਥੋੜਾ ਜਿਹਾ ਅਵੇਅਰ ਹੋ ਕੇ ਚੱਲਣ, ਅੱਗਾ ਪਿੱਛਾ ਦੇਖ ਕੇ ਚੱਲਣ, ਜੋ ਕਿ ਐਕਸੀਡੈਂਟ ਦਾ ਕੋਈ ਕਾਰਨ ਨਾ ਬਣੇ।
ਠੀਕ ਹੈ।